ਫਤਿਹ ਮੈਂ ਬੁਲਾਵਾਂ ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ ਕਰੋ ਪਰਵਾਨ ਜੀ।
ਗੁਰੂ ਜੀ ਗ੍ਰੰਥ ਸਾਹਿਬ ਦਸਾਂ ਗੁਰੂਆਂ ਕੀ ਜੋਤ।
ਦਾਸ ਨੇ ਗੇ ਝੋਲੀ ਅੱਡੀ ਗੋਇਓ ਮਿਹਰਬਾਨ ਜੀ।
ਕਿਣਕਾ ਕੋਈ ਕਾਵ ਵਾਲਾ ਖੈਰ ਮੈਨੂੰ ਪਾ ਦਿਓ ਜੀ।
ਓਟ ਮੈਂ ਤਕਾਈ ਥੋਡੀ ਨਹੀਂਓ ਵਿਦਵਾਨ ਜੀ।
ਹਿਰਦੇ ਦੇ ਭਾਵ ਲਿਖ ਜੀਭਾਂ ਨਾਲ ਗਾ ਲਵਾਂ,
ਗੁਣ ਤੁਹਾਡੇ ਗਾ ਕੇ ਸੁੱਚੀ ਗੋਜੇ ਜ਼ੁਬਾਨ ਜੀ।
ਝੋਲੀ ਅੱਡ ਦਾਤਾ ਤੁਹਾਨੂੰ ਅਰਜ਼ ਗੁਜ਼ਾਰਦਾ ਹਾਂ।
ਆ ਜਾਵੇ ਮੈਨੂੰ ਪੂਰਾ ਕਾਵ ਦਾ ਗਿਆਨ ਜੀ।
ਸਿੰਘ ਮਨਦੀਪ ਜਾਵੇ ਕਾਵ ਦੇ ਆਕਾਸ਼ ਵਿੱਚ, ਸਿੰਘ ਮਨਦੀਪ ਜਾਵੇ ਕਾਵ ਦੇ ਆਕਾਸ਼ ਵਿੱਚ।
ਖਿਆਲਾਂ ਵਾਲੇ ਖੰਭ ਲਾ ਕੇ ਭਰਨੀ ਉਡਾਨ ਜੀ।
ਖਾਹੀ ਗ੍ਰਹਿ ਬ੍ਰਹਮੰਡ ਸਾਜੇ ਆਪਨੇ ਜੋ,
ਜਿਹਦੇ ਵਿੱਚ ਬ੍ਰਹਮੰਡ ਉਸ ਦਾ ਬਿਆਸ ਨਾ।
ਇੱਕ ਦੂਜੇ ਨਾਲ ਕਿਵੇਂ ਜੋੜ ਦਿੱਤੇ ਚੰਦ ਆਪੇ।
ਚੱਕਰ ਲਗਾਈ ਜਾਂਦੇ ਆਵੇ ਤਰਵਾਸਨਾ।
ਸੋਚ ਤੋਂ ਹੀ ਪਰੇ ਕਿੰਨੇ ਸੂਰਜ ਬਣਾਏ ਤੁਸਾਂ,
ਕੀ ਕਿਵੇਂ ਕੀਨੇ ਕੋਈ ਪਤਾ ਇਤਿਹਾਸ ਨਾ।
ਸਾਰੇ ਜੋ ਗ੍ਰਹਿ ਸਣੇ ਸੂਰਜਾਂ ਦੇ ਭੱਜੀ ਜਾਂਦੇ।
ਗਤੀ ਬੜੀ ਤੇਜ਼ ਜੀ ਦਾ ਆਮਦਾ ਕਿਆਸ ਨਾ।
ਇੱਕ ਦੂਜੇ ਨਾਲ ਤੁਸਾਂ ਕੜੀਆਂ ਨੇ ਜੋੜੀਆਂ ਜੀ।
ਧਰਤ ਤੇ ਦਿਸੇ ਗੋਰ ਦਿਸਦਾ ਨਿਵਾਸ ਨਾ।
ਕਿੱਥੇ ਕਿੱਥੇ ਜੀਵਨ ਹੈ ਪਤਾ ਅਜੇ ਲੱਗਿਆ ਨੀ, ਕਿੱਥੇ ਕਿੱਥੇ ਜੀਵਨ ਹੈ ਪਤਾ ਅਜੇ ਲੱਗਿਆ ਨੀ।
ਥੋਡੀ ਕਿਰਪਾ ਤੋਂ ਬਿਨਾ ਦਿਸੇ ਕੋਈ ਆਸ ਨਾ।
ਰਚ ਦਿੱਤੀ ਸ੍ਰਿਸ਼ਟੀ ਤੇ ਆਪ ਨਿਰਾਕਾਰ ਰਿਹਾ,
ਕਣ ਕਣ ਵਾਸ ਕੀਤਾ ਭੇਦ ਨਾ ਗਿਆ ਦਾ।
ਹਰ ਇੱਕ ਜੀਵ ਵਿੱਚ ਆਪ ਛੁਪ ਬੈਠ ਗਿਆ।
ਵੈਰ ਲਾਗੇ ਕੋਈ ਤੁਹਾਡੇ ਦਰਸ਼ ਜੋ ਪਾਵਦਾ।
ਕਸਤੂਰੀ ਮਿਰਗ ਦੀ ਨਾਭੀ ਚੋਂ ਸੁਗੰਧੀ ਛੱਡੇ,
ਸਮਝ ਨਾ ਆਵੇ ਉਹਨੂੰ ਬਾਹਰ ਖੋਜੀ ਜਾਵਦਾ।
ਸ਼ਰਧਾ ਪਿਆਰ ਮਨ ਭਗਤੀ ਦਾ ਵਾਸ ਜੀ ਦੇ।
ਉਸ ਸੱਚੇ ਤਾਈਂ ਆਪੇ ਦਰਸ਼ ਵਿਖਾਵਦਾ।
ਆਪ ਹੀ ਸਿਰਜੇ ਆਪ ਕਰਦਾ ਵਿਨਾਸ਼ ਦਾਤਾ।
ਪਿਛਲਾ ਸਫਾਇਆ ਕਰ ਗੌਰ ਹੈ ਵਿਸ਼ਾਮਦਾ।
ਸਿੰਘ ਮਨਦੀਪ ਉਹਦਾ ਭੇਦ ਨਾ ਕੋਈ ਆਮਦਾ ਏ, ਸਿੰਘ ਮਨਦੀਪ ਉਹਦਾ ਭੇਦ ਨਾ ਕੋਈ ਆਮਦਾ ਏ।
ਖੂਨ ਤੋਂ ਜੋ ਦੇਗੀ ਦੁਰ ਲੱਭ ਗਏ ਬਣਾਵਦਾ।
ਜਾਵਾਂ ਬਲਿਹਾਰੇ ਗੁਰੂ ਪਿਤਾ ਦਸ਼ਮੇਸ਼ ਜੀ ਤੋਂ,
ਜਿਹਦੀ ਕਿਰਪਾ ਤੋਂ ਛੰਦ ਲੱਗਿਆ ਬਣਾਉਣ ਜੀ।
ਲੱਖ ਵਾਰੀ ਸਜਦਾ ਹੈ ਉਸ ਮਹਾਕਵੀ ਤਾਈਂ।
ਪਾਰਸ ਨੂੰ ਸੁਣ ਵਾਤਾ ਲੱਗਿਆ ਮੈਂ ਪਾਉਣ ਜੀ।
ਪੜਿਆ ਪਿੰਗਲ ਨਹੀਂ ਦਾਤੇ ਦੀ ਏ ਕਿਰਪਾ ਜੀ।
ਸੁਣ ਸੁਣ ਲਿਖਾਂ ਛੰਦ ਕਵੀ ਜੋਰ ਚਾਉਣ ਜੀ।
ਸੱਚੀ ਸੁੱਚੀ ਭਾਵਨਾ ਕਵੀਸ਼ਰੀ ਦੀ ਹਿਰਦੇ ਚ,
ਕਾਵ ਵਾਲੇ ਫੁਰਨੇ ਜੋ ਤਾਗੀ ਮਨ ਆਉਣ ਜੀ।
ਆਪਣੇ ਲਿਖੇ ਨਾ ਮੈਨੂੰ ਯਾਦ ਬਹੁਤੇ ਛੰਦ ਕੋਈ।
ਰਾਮੂ ਵਾਲੀਆਂ ਦੇ ਮੇਰੀ ਯਾਦ ਚ ਸਮਾਉਣ ਜੀ।
ਥੋੜੇ ਬਹੁਤੇ ਲਿਖੇ ਪ੍ਰਸੰਗ ਉਹਦੀ ਕਿਰਪਾ ਤੋਂ, ਥੋੜੇ ਬਹੁਤੇ ਲਿਖੇ ਪ੍ਰਸੰਗ ਉਹਦੀ ਕਿਰਪਾ ਤੋਂ।
ਲਿਖੇ ਪ੍ਰਸੰਗ ਜੋ ਬੁਟਾਹਰੀ ਵਾਲੇ ਗਾਉਣ ਜੀ।
ਬੰਦਾ ਮਰ ਜਾਂਦਾ ਸਦਾ ਜਿਉਂਦੇ ਨੇ ਕਰਮ ਸੱਚੇ।
ਸੱਚਿਆਂ ਨੂੰ ਕੁੱਲ ਵੇਖੋ ਪੂਜੇ ਸੰਸਾਰ ਜੀ।
ਤਾਕਤ ਤੇ ਸ਼ੌਹਰਤ ਦਾ ਮਾਣ ਬਹੁਤਾ ਕਰੀਏ ਨਾ।
ਕਿਸੇ ਤੋਂ ਨਾ ਟਿਗਾ ਬੇੜਾ ਡੋਬੇ ਹੰਕਾਰ ਜੀ।
ਪਹਿਲੀ ਅਤੇ ਅੰਤਲੀ ਹੈ ਵਾਰ ਮਿਲੀ ਜ਼ਿੰਦਗੀ ਜੀ।
ਸੋਚ ਉੱਚੀ ਰੱਖੇ ਉਹਨੇ ਮਾੜਾ ਕਿਰਦਾਰ ਜੀ।
ਬੰਦੇ ਤਾਈਂ ਬੰਦਾ ਜਾਣੋ ਐਵੇਂ ਹੰਕਾਰੀਏ ਨਾ।
ਬੜੀ ਔਖੀ ਸਹਿਣੀ ਹੁੰਦੀ ਜਮਾਂ ਵਾਲੀ ਮਾਰ ਜੀ।
ਲੱਖ ਤੇਰੇ ਸਾਕ ਯਾਰ ਭਰੇ ਨੇ ਖਜ਼ਾਨੇ ਲੱਖ।
ਹਸ਼ਰਤ ਵੇਲਾ ਮਨੋਂ ਬੈਠਾ ਕਿਉਂ ਵਿਸਾਰ ਜੀ।
ਸਿੰਘ ਮਨਦੀਪ ਪੈਣੀ ਪੇਸ਼ੀ ਹੈ ਭੁਗਤਣੀ ਜੀ। ਸਿੰਘ ਮਨਦੀਪ ਪੈਣੀ ਪੇਸ਼ੀ ਹੈ ਭੁਗਤਣੀ ਜੀ।
ਜਾਣਾ ਪੈਣਾ ਅੰਤ ਧਰਮ ਰਾਜ ਦੇ ਦੁਆਰ ਜੀ।
ਮਾੜੇ ਸਮੇਂ ਵੇਲੇ ਸਾਥ ਦਿੱਤਾ ਹੋਵੇ ਜਿਸ ਨੇ ਜੀ।
ਭਲੇ ਵੇਲਿਆਂ 'ਚ ਉਹਨੂੰ ਮਨ ਚੋਂ ਭੁਲਾਈਏ ਨਾ।
ਵਿਪਤਾ ਦੇ ਵਿੱਚ ਸਦਾ ਭਾਈ ਨਾਲ ਖੜਦੇ ਨੇ।
ਵੈਰੀਆਂ ਦੀ ਚੁੱਕ ਵਿੱਚ ਆਪਣਾ ਗਵਾਈਏ ਨਾ।
ਭੋਰਾ ਨੀਵੇਂ ਹੋਣ ਤੇ ਜੇ ਮੁੱਕ ਜੇ ਕਲੇਸ਼ ਕੋਈ।
ਸਿਆਣਪ ਗਏ ਦੇ ਵਿੱਚ ਗੱਲ ਨੂੰ ਵਧਾਈਏ ਨਾ।
ਇੱਕ ਪਾਸੇ ਸੁਣ ਕੇ ਤੇ ਦੂਜੇ ਪਾਸੇ ਕਰ ਦੇਣੀ।
ਬਹੁਤ ਮਾੜਾ ਲੱਗੀ ਵਿੱਚ ਤੇਲ ਕਦੇ ਪਾਈਏ ਨਾ।
ਸੱਚੇ ਨੂੰ ਜੋ ਭੰਡੇ ਉਹਨੇ ਤੁਹਾਨੂੰ ਕੀ ਸਲਾਉਣਾ ਦੱਸੋ।
ਨੀਤ ਜੀ ਦੀ ਮਾੜੀ ਯਾਰੇ ਉਸ ਨੂੰ ਬਣਾਈਏ ਨਾ।
ਕਿਸੇ ਦੀ ਨੂੰ ਮਾੜੀ ਨਿਗਾਹ ਨਾਲ ਜਿਹੜਾ ਤੱਕਦਾ ਏ।
ਮਨਦੀਪ ਪੈਰੇ ਉਹਦਾ ਦੇਲੀ ਤੇ ਤਰਾਈਏ ਨਾ।
ਬੱਸੀਆਂ ਹੈ ਪਿੰਡ ਮੇਰਾ ਰਾਏਕੋਟ ਕੋਲ ਜਿਹੜਾ।
ਦਸਵੇਂ ਗੁਰਾਂ ਨੇ ਉੱਥੇ ਚਰਨ ਨੇ ਪਾਏ ਜੀ।
ਖੇਡੀ ਸ਼ਤਰੰਜ ਰਾਏ ਕੱਲੇ ਨਾਲ ਗੁਰਾਂ ਇੱਥੇ।
ਵੱਡ ਭਾਗੀ ਧਰਤੀ ਦੇ ਭਾਗ ਨੇ ਜਗਾਏ ਜੀ।
ਲਿਖਾਂ ਇਤਿਹਾਸ ਕਾਵਿ ਰੂਪ ਚ ਤਮੰਨਾ ਮੇਰੀ।
ਆਪੇ ਮਨ ਰੱਬ ਸੱਚਾ ਵਗਣ ਚਲਾਏ ਜੀ।
ਹੱਥ ਬੰਨ੍ਹ ਅਰਜ਼ ਗੁਜ਼ਾਰਾਂ ਤੁਹਾਨੂੰ ਸ਼ਹਿਨਸ਼ਾਹ ਮੈਂ।
ਥੋਥੋਂ ਬਿਨਾ ਕਿਹੜਾ ਮੈਨੂੰ ਰਸਤਾ ਵਿਖਾਏ ਜੀ।
ਕਵੀਸ਼ਰੀ ਦਾ ਕਿਣਕਾ ਕੁ ਖੈਰ ਝੋਲੀ ਪੈ ਜਾਵੇ।
ਦਾ ਬੰਦੀ ਰੂਪ ਮੇਰੇ ਮਨ ਤਾਈਂ ਪਾਏ ਜੀ।
ਸਿੰਘ ਮਨਦੀਪ ਮੰਗੇ ਕਾਵ ਵਾਲੀ ਪਿੱਛੇ ਆ ਜੀ। ਸਿੰਘ ਮਨਦੀਪ ਮੰਗੇ ਕਾਵ ਵਾਲੀ ਪਿੱਛੇ ਆ ਜੀ। ਸਿੰਘ ਮਨਦੀਪ ਮੰਗੇ ਕਾਵ ਵਾਲੀ ਪਿੱਛੇ ਆ ਜੀ।
ਇਹ ਵੀ ਰੂਪ ਭਗਤੀ ਉਹ ਭਗਤੀ ਕਮਾਏ ਜੀ। ਇਹ ਵੀ ਰੂਪ ਭਗਤੀ ਉਹ ਭਗਤੀ ਕਮਾਏ ਜੀ।